ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ। ਕਾਫੀ ਰੌਣਕਾਂ ਲੱਗੀਆਂ ਹੋਈਆਂ ਮੰਡੀ ਤੇ, ਤੇ ਅੱਜ ਦੇ ਜੋ ਰੇਟ ਆ ਤੁਹਾਡੇ ਨਾਲ ਕਰਦੇ ਆ ਆਪਾਂ ਸ਼ੇਅਰ, ਕਿਹੜੇ ਮਾਡਲ ਦੀ ਕੀ ਡਿਮਾਂਡ ਆ। ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਫੋਰ ਬਾਈ ਫੋਰ ਟਰੈਕਟਰ ਚੁਰੰਜਾ ਸੌ ਪੰਜ, ਦੋ ਹਜ਼ਾਰ ਦਸ ਮਾਡਲ ਹੈ, ਆ ਸੌਰੀ ਦੋ ਹਜ਼ਾਰ ਉੱਨੀ ਮਾਡਲ ਆ ਤੇ ਦਸ ਲੱਖ ਰੁਪਈਆ ਪੂਰੀ ਮਾਲਕ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ। ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ, ਸੋਲਾਂ ਨੌ ਤੀਹ ਦੇ ਟਾਇਰ ਆ ਤੇ ਫੋਰ ਸਪੀਡ 'ਚ ਇਹ ਟਰੈਕਟਰ ਹੈ, A B C ਤੇ D। ਉਸ ਦੇ ਨਾਲ ਆ ਗਿਆ ਨਿਊ ਹਾਲੈਂਡ ਵਾਲਾ ਦਾ ਛਪੰਜਾ ਵੀ, ਦੋ ਹਜ਼ਾਰ ਵੀਹ ਦੇ ਲਾਸਟ ਮਹੀਨੇ ਚ ਆਇਆ ਟਰੈਕਟਰ ਹੈ ਇਹ ਵੀ। ਰੰਗ ਰੋਗਨ ਨਾਲੋਂ ਵੀ ਟਰੈਕਟਰ ਸਾਫ਼ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਜੀ। ਇਹ ਵੀ ਸੋਲਾਂ ਨੌ ਤੀਹ ਦੇ ਟਾਇਰਾਂ 'ਚ ਆ ਜੀ। ਇਹਦੀ ਜੋ ਡਿਮਾਂਡ ਆ ਦਸ ਲੱਖ ਤੇ ਪੱਚੀ ਹਜ਼ਾਰ ਰੁਪਈਆ ਜੀ। ਪਹਿਲਾਂ ਵਾਲਾ ਉੱਨੀ ਸੀ, ਇਹ ਵੀਹ ਆ ਤੇ ਡਿਮਾਂਡ 'ਚ ਵੀਹ ਹਜ਼ਾਰ ਦਾ ਫਰਕ ਹੈ ਜੀ ਇਹਨਾਂ ਦਾ, ਇੱਕ ਸਾਲ ਮਾਡਲ ਦਾ ਵੀ ਫਰਕ ਆ। ਇਹਦੇ ਨਾਲ ਆ ਗਈ ਛੱਤੀ ਤੀਹ ਨਿਊ ਹਾਲੈਂਡ ਵਾਲਿਆਂ ਦਾ, ਸੋਲਾਂ ਦੇ ਟਾਇਰਾਂ 'ਚ ਆ ਜੀ। ਲਾਸਟ ਮਹੀਨਾ ਹੀ ਦੋ ਹਜ਼ਾਰ ਨੌ ਦਾ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ। ਉਹਦੇ ਨਾਲ ਆ ਗਿਆ ਮਹਿੰਦਰਾ ਛੇ ਸੌ ਪੰਜ ਅਰਜਨ ਨੋਵੋ, ਕਾਫੀ ਡਿਮਾਂਡ ਹੈ ਇਹਨਾਂ ਟਰੈਕਟਰਾਂ ਦੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਐਮ ਆਰ ਐਫ ਦੇ ਟਾਇਰਾਂ 'ਚ ਆ, ਸੋਲਾਂ ਦੇ ਟਾਇਰ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਪ੍ਰੈਸ਼ਰ ਕਟਾਈ ਹੈ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਸੋਲਾਂ ਮਾਡਲ ਸਵਰਾਜ ਪੰਜ ਸੌ ਪਝੱਤਰ, ਪੰਜਾਬ ਨੰਬਰ ਹੈ ਜੀ। ਪਹਿਲਾਂ ਵਾਲੇ ਵੀ ਟਰੈਕਟਰ ਸਾਰੇ ਪੰਜਾਬ ਨੰਬਰ ਹੀ ਸੀ। ਇਹ ਪੀ ਪੀ ਉਨੱਤੀ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਗੁਡੀਅਰ ਦੇ ਟਾਇਰ ਆ, ਸੋਲਾਂ ਦੇ ਟਾਇਰਾਂ 'ਚ ਹੈ ਜੀ। ਪ੍ਰੈਸ਼ਰ ਤੇ ਕਟਾਈ ਹੈ ਇਸ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ। ਸੋਲਾਂ ਦੀ ਡਿਮਾਂਡ ਪੰਜ ਪਝੱਤਰ। ਇਹਦੇ ਨਾਲ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ ਵਾਲਿਆਂ ਦਾ, ਇਹ ਦੋ ਹਜ਼ਾਰ ਉੱਨੀ ਮਾਡਲ ਦਾ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਸੋਲਾਂ ਦੇ ਟਾਇਰਾਂ 'ਚ ਹੈ ਜੀ ਇਹ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਇਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਮਾਡਲ ਦਾ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਟਾਇਰ ਵੀ ਬਿਲਕੁਲ ਨਵੇਂ ਨੇ ਜੀ ਇਸ ਟਰੈਕਟਰ ਦੇ। ਇਹਦੇ ਨਾਲ ਆ ਪੱਚੀ ਗਿਆਰਾਂ, ਡੀ ਆਈ ਹੋਇਆ ਟਰੈਕਟਰ, ਨੱਬੇ ਮਾਡਲ ਹੈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਟਾਇਰਾਂ ਦੀਆਂ ਗੁੱਡੀਆਂ ਥੋੜ੍ਹੀਆਂ ਜਿਹੀਆਂ ਦਾਗੀ ਹੈ ਇਸ ਨੇ। ਉਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਦਾ ਟਰੈਕਟਰ ਸਾਫ ਆ। ਟਾਇਰਾਂ ਦੀ ਕੰਡੀਸ਼ਨ ਵੀ ਬੈਕ ਸਾਈਡ ਦਾ ਚਾਲੀ ਕੁ ਪੈਸੇ ਕਹਿ ਸਕਦੇ ਆ, ਫਰੰਟ ਦੇ ਟਾਇਰ ਵੀ ਸਾਫ ਹੈ ਜੀ। ਪੂਰਾ ਦੋ ਹਜ਼ਾਰ ਮਾਡਲ ਹੈ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਉਹਦੇ ਨਾਲ ਮਹਿੰਦਰਾ ਦੋ ਸੌ ਪੈਂਹਠ ਆ ਗਿਆ ਭੂਮੀ ਪੁੱਤਰ, ਟਾਇਰ ਬਿਲਕੁਲ ਨਵੇਂ ਆ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਹੈ ਜੀ। ਪੰਜਾਬ ਨੰਬਰ ਪੀ ਬੀ ਤਰਵੰਜਾ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਮਾਲਕਾਂ। ਉਹਦੇ ਨਾਲ ਆ ਗਿਆ ਪੰਤਾਲੀ ਗਿਆਰਾਂ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਇਹ ਹੈ ਟਰੈਕਟਰ ਪੰਤਾਲੀ ਗਿਆਰਾਂ ਲਿਖਿਆ ਲੱਗਦਾ ਨਹੀਂ, ਪੈਂਤੀ ਹੋਊਗਾ, ਬਾਰਾਂ ਦੇ ਟਾਇਰਾਂ 'ਚ ਟਾਇਰ ਘਾਸੇ ਪਿਆ। ਤਿਰਾਨਵੇਂ ਮਾਡਲ ਹੈ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ। ਉਹਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਛੇ ਚਰੀ ਟਰੈਕਟਰ, ਚੁਰਾਨਵੇਂ ਮਾਡਲ ਹੈ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਬਠਿੰਡਾ ਨੰਬਰ ਆ, P B zero ਤਿੰਨ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਤੇ ਫਰੰਟ ਦੇ ਟਾਇਰ ਘਾਸੇ ਪਏ ਹੋਏ। ਉਹਦੇ ਨਾਲ ਆ ਗਿਆ ਜੀ ਪੈਂਤੀ ਗਿਆਰਾਂ, ਤਿਰਾਨਵੇਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਬਿਲਕੁਲ ਬੈਕ ਸਾਈਡ ਦੇ ਨਵੇਂ ਕੰਪਨੀ ਦੇ ਟਾਇਰ, ਗੁੱਡੀਅਰ ਦੇ ਟਾਇਰ ਆ, ਪੰਜਾਬ ਨੰਬਰ ਟਰੈਕਟਰ। ਉਹਦੇ ਨਾਲ ਆ ਗਿਆ ਜੀ ਸੱਠ ਫਾਰਮ, ਪੰਜਾਬ ਨੰਬਰ ਆ, ਪੀ ਬੀ ਤੇਤੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਆ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਜਿਸ ਦੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਅੱਠ, ਤਿੰਨ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਹੈ। ਟਾਇਰ ਜੋ ਇਸ ਦੇ ਬਾਈ ਜੀ ਤੇਰਾਂ ਦੇ ਆ, ਪਰ ਦੇਸੀ ਕੰਪਨੀ ਦੇ। ਉਹਦੇ ਨਾਲ ਆ ਗਿਆ ਸੱਤ ਸੌ ਪੈਂਤੀ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, ਜੇ ਕੇ ਦੇ ਟਾਇਰ ਆ। ਛਿਆਨਵੇਂ ਮਾਡਲ ਹੈ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਪੰਪ ਜੋ ਬਾਹਰ ਨਹੀਂ ਕਰਵਾਇਆ ਗਿਆ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਟਾਇਰ ਘਾਸੇ ਪਏ ਆ, ਦੋ ਹਜ਼ਾਰ ਸੱਤ ਮਾਡਲ ਦੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਉਹਦੇ ਨਾਲ ਆ ਗਿਆ ਏਸ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਦਾ। ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ ਗੁੱਡੀ ਚਾਲੀ ਕੁ ਪੈਸੇ ਕਹਿ ਸਕਦੇ ਹਾਂ, ਚੌਦਾਂ ਦੇ ਟਾਇਰ ਹੈ। ਉਸ ਦੇ ਨਾਲ ਸੱਤ ਸੌ ਪੰਜਾਹ ਆ ਗਿਆ ਜੀ ਸੋਨਾਲੀਕਾ, ਟਾਇਰ ਘਾਸੇ ਪਏ ਹੋਏ ਜੀ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ ਵੀਡੀਓ 'ਚ। ਛੇ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਛੱਤੀ ਸੌ ਫੋਰਡ ਆ ਗਿਆ ਜੀ ਉਸਦੇ ਨਾਲ, ਨੱਬੇ ਮਾਡਲ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ। ਟਾਇਰ ਆ ਜੋ ਘਾਸੇ ਪਏ ਹੋਏ ਜੀ। ਉਹਦੇ ਨਾਲ ਆ ਗਿਆ ਫਾਰਮ ਸੱਠ, ਰੰਗ ਰੋਗਨ ਦਾ ਟਰੈਕਟਰ ਸਾਫ ਆ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ। ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਤੁਹਾਨੂੰ ਕੈਮਰਾ ਬੈਕ ਸਾਈਡ ਦੇ ਟਾਇਰਾਂ ਦੇ ਮਾਰ ਕੇ ਵਿਖਾ ਦਿੰਦੇ ਹਾਂ। ਵੀਹ ਜੀ ਗੁੱਡੀ ਕਹਿ ਸਕਦੇ ਹਾਂ, ਜ਼ਿਆਦਾ ਤਾਂ ਨਹੀਂ ਇਹਨੂੰ, ਚੌਦਾਂ ਦੇ ਟਾਇਰਾਂ 'ਚ। ਉਹਦੇ ਨਾਲ ਆ ਸੱਤ ਸੌ ਪੰਤਾਲੀ, ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ ਜੀ ਚਾਰਾਂ ਦੀ। ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਮਾਲਕ ਦੀ ਡਿਮਾਂਡ ਹੈ। ਤੁਹਾਡਾ ਆਪਣੀ ਬਾਈ ਟਰੈਕਟਰ? ਉਸਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਪੀ ਬੀ ਬਿਆਲੀ, ਰੰਗ ਰੋਗਨ ਦਾ ਟਰੈਕਟਰ ਸਾਫ ਹੈ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ। ਐਮ ਆਰ ਐਫ ਦੇ ਟਾਇਰ ਆ। ਦੋ ਹਜ਼ਾਰ ਛੇ ਮਾਡਲ ਦਾ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਆ। ਉਹਦੇ ਨਾਲ ਆ ਗਿਆ ਸੋਨਾਲੀਕਾ, ਸੋਲਾਂ ਦੇ ਟਾਇਰਾਂ 'ਚ ਜੀ, ਟਾਇਰਾਂ ਦੀ ਕੰਡੀਸ਼ਨ ਸਾਫ ਹੈ ਜੀ। ਪੰਜਾਬ ਨੰਬਰ ਪੀ ਬੀ ਦਸ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਏਸ ਚਾਰ ਸੌ ਪੰਜਾਹ, ਬਿਲਕੁਲ ਨਵੇਂ ਟਾਇਰਾਂ 'ਚ ਜੀ। ਦੋ ਹਜ਼ਾਰ ਗਿਆਰਾਂ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ। ਸੋ ਅੱਗੇ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਣੇ। ਆਪਾਂ ਨੂੰ ਜਿਹੜਾ ਸਾਹਮਣੇ ਟਰੈਕਟਰ ਦਿਖਾਈ ਦੇ ਰਿਹਾ, ਉਹ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ
ਤੁਹਾਡਾ ਤੇਰਾ ਟਰੈਕਟਰ ਆ ਗਿਆ ਜੀ, ਹੁਣ ਉੱਠਣ ਨਹੀਂ ਦਿੰਦੇ ਵਿਚਾਰੇ ਯਾਰ।
ਸਰਪੰਚ।
ਕਿਹੜਾ ਟਰੈਕਟਰ ਆ ਗਿਆ ਮੇਰਾ?
ਰੰਗ ਰੋਗਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ, ਐਮ ਆਰ ਐਫ ਦੇ ਟਾਇਰਾਂ 'ਚ, ਬਾਰਾਂ ਦੇ ਟਾਇਰ ਆ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਦੋ ਹਜ਼ਾਰ ਇੱਕ ਆ ਤੇ ਡਿਮਾਂਡ ਮਾਲਕ ਦੀ ਦੋ ਲੱਖ ਤੇ ਤੀਹ ਹਜ਼ਾਰ ਰੁਪਏ। ਟਰੈਕਟਰ ਦੇਖਣ 'ਚ ਸਾਫ਼ ਹੈ। ਉਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ ਦਾ, ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ, ਬਿਰਲਾ ਦੇ ਟਾਇਰ ਆ ਬੈਕ ਸਾਈਡ ਦੇ, ਤੇਰਾਂ ਦੇ ਟਾਇਰਾਂ 'ਚ।
ਉਹਦੇ ਨਾਲ ਆ ਗਿਆ ਜੀ ਦੋ ਹਜ਼ਾਰ ਪੰਦਰਾਂ ਮਾਡਲ ਅੱਠ ਸੌ ਪਚਵੰਜਾ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ। ਟਾਇਰਾਂ ਦੀ ਜੋ ਕੰਡੀਸ਼ਨ ਹੈ, ਘਾਸੇ ਪਈ ਹੋਈ ਹੈ। ਪ੍ਰੈਸ਼ਰ ਕੀਤਾ ਹੋਇਆ ਇਹ ਟਰੈਕਟਰ। ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਐਮ ਆਰ ਐਫ ਦੇ ਟਾਇਰ ਹੈ, ਚੌਦਾਂ ਦੇ ਟਾਇਰ ਹੈ। ਉਹਦੇ ਨਾਲ ਆ ਗਿਆ ਦੋ ਸੌ ਪੈਂਹਠ ਮਹਿੰਦਰਾ। ਰੰਗ ਰੋਗਨ ਦਾ ਟਰੈਕਟਰ ਠੀਕ ਹੈ ਜੀ, ਤੇ ਟਾਇਰ ਵੀ ਜੋ ਬੈਕ ਸਾਈਡ ਦੇ ਖੁਸ਼ਕ ਜਿਹੇ ਹੋਏ ਪਏ। ਇਹ ਗੁੱਡੀ ਆਪਾਂ ਕੰਡੀਸ਼ਨ ਤੀਹ ਕੁ ਪੈਸੇ ਕਹਿ ਸਕਦੇ ਹਾਂ। ਨੜਿਨਵੇਂ ਮਾਡਲ ਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਇਹਦੇ ਨਾਲ ਆ ਗਿਆ ਉਨਾਹਠ ਗਿਆਰਾਂ। ਰੰਗ ਰੋਗਨ ਦਾ ਜੋ ਵੀ ਹੈ, ਤੁਸੀਂ ਦੇਖ ਸਕਦੇ ਹੋ, ਟਰੈਕਟਰ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ ਜੀ, ਗੁੱਡੀ ਸਾਫ਼ ਹੈ ਜੀ। ਸੋਲਾਂ ਦੇ ਟਾਇਰਾਂ 'ਚ।
ਦੋ ਪੰਤਾਲੀ।
ਪਚਾਨਵੇਂ ਮਾਡਲ ਦਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ। ਪੰਜਾਬ ਨੰਬਰ ਹੈ ਪੀ ਬੀ ਜ਼ੀਰੋ ਅੱਠ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ। ਟਾਇਰਾਂ ਦੀ ਕੰਡੀਸ਼ਨ ਆਪਾਂ ਚਾਲੀ ਕੁ ਪੈਸੇ ਕਹਿ ਸਕਦੇ ਹਾਂ। ਤੇਰਾਂ ਦੇ ਟਾਇਰਾਂ 'ਚ, ਐਮ ਆਰ ਐਫ ਦੇ ਟਾਇਰ ਆ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਇੰਜਨ ਤੋਂ ਵੀ ਲੀਕ ਵਗੈਰਾ ਨਹੀਂ ਕਿਤੋਂ। ਦੋ ਹਜ਼ਾਰ ਨੌ ਮਾਡਲ ਦਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ। ਉਹਦੇ ਨਾਲ ਆ ਗਿਆ ਜੀ ਦੋ ਹਜ਼ਾਰ ਮਾਡਲ ਸੱਤ ਸੌ ਪੈਂਤੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਇੱਕ ਸਾਈਡ ਦੇ ਟਾਇਰਾਂ 'ਚ ਜੀ, ਪੰਪ ਇਸ ਦਾ ਬਾਹਰ ਹੈ ਜੀ। ਉਹਦੇ ਨਾਲ ਆ ਗਿਆ ਛੱਤੀ ਸੌ ਤੀਹ, ਦੋ ਹਜ਼ਾਰ ਸੱਤ ਮਾਡਲ ਦਾ ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਸੋਲਾਂ ਦੇ ਟਾਇਰਾਂ 'ਚ, ਐਮ ਆਰ ਐਫ ਦੇ ਟਾਇਰ, ਟਾਇਰਾਂ ਦੀ ਕੰਡੀਸ਼ਨ ਆਪਾਂ ਸੱਠ ਕੁ ਪੈਸੇ ਬੈਕ ਸਾਈਡ ਦੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕ ਦੀ। ਉਸ ਦੇ ਨਾਲ ਆ ਗਿਆ ਦੋ ਹਜ਼ਾਰ ਅੱਠ ਮਾਡਲ ਅੱਠ ਸੌ ਪਚਵੰਜਾ। ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ। ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਦੋ ਹਜ਼ਾਰ ਅੱਠ ਮਾਡਲ ਹੈ ਜੀ। ਟਰੈਕਟਰ ਦੇਖਣ ਚ ਸਾਫ਼ ਆ। ਉਹਦੇ ਨਾਲ ਆ ਗਿਆ ਸੋਨਾਲੀਕਾ ਸੱਠ ਹੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ, ਐਮ ਆਰ ਐਫ ਦੇ ਟਾਇਰ। ਪੰਜਾਹ ਕੁ ਪੈਸੇ ਆਪਾਂ ਕੰਡੀਸ਼ਨ ਕਹਿ ਸਕਦੇ ਹਾਂ। ਪੰਜਾਬ ਨੰਬਰ ਹੈ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਉਹਦੇ ਨਾਲ ਆ ਗਈ ਅਰਜਨ ਨੋਵੋ ਛੇ ਸੌ ਪੰਜ।
ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ। ਦੋ ਹਜ਼ਾਰ ਚੌਦਾਂ ਮਾਡਲ ਆ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਆਪਾਂ ਪੰਤਾਲੀ ਪੰਜਾਹ ਪੈਸੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਪਚਾਨਵੇਂ ਮਾਡਲ ਸੱਤ ਸੌ ਪੈਂਤੀ, ਟਾਇਰ ਬਿਲਕੁਲ ਨਵੇਂ ਆ ਜੀ। ਪੰਪ ਜੋ ਇਸ ਦਾ ਬਾਹਰ ਨਹੀਂ ਆ। ਮਾਡਲ ਪਚਾਨਵੇਂ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ। ਉਸ ਦੇ ਨਾਲ ਆ ਗਿਆ ਜੀ ਛੱਤੀ ਸੌ ਚੁਰਾਨਵੇਂ ਮਾਡਲ, ਪੰਜਾਹ ਨੰਬਰ, ਪੀ ਬੀ ਜ਼ੀਰੋ ਤਿੰਨ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ। ਸ਼ੋ ਪੇਂਟ ਵਗੈਰਾ ਹੋਈ ਆ, ਟਾਇਰ ਗੁਡੀਅਰ ਦੇ ਆ ਤੇ ਬਿਲਕੁਲ ਨਵੇਂ ਟਾਇਰ ਹੈ ਜੀ। ਇਹਦੇ ਨਾਲ ਇੱਕ ਟਰਾਲੀ ਵੀ, ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਸ ਟਰਾਲੀ ਦੀ। ਹਰ ਵਿੱਚੋਂ ਸਾਫ਼ ਹੈ ਜੀ ਤੇ ਜੋ ਜੈਕ ਵਗੈਰਾ ਨਹੀਂ ਲੱਗਿਆ। ਵੀਡੀਓ ਵੇਖਣ ਲਈ ਧੰਨਵਾਦ।